ਪਰਿਵਾਰ ਦਾ 1 ਮੈਂਬਰ ਦਸੰਬਰ ਮਹੀਨੇ ਮੂਲ ਮੰਤਰ ਦਾ ਜਾਪ 15 ਦਿਨ ਕਰ ਲਵੇ, ਫਿਰ ਦੇਖਣਾ ਮੂਲ ਮੰਤਰ ਦੀ ਤਾਕਤ, ਹਰ ਮਨੋਕਾਮਨਾ ਪੂਰੀ ਹੋਵੇਗੀ ਪਰਿਵਾਰ ਦੀ। The Gyan TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਚਾਹੇ ਇੱਕ ਵੀ ਮੈਂਬਰ ਪਰਿਵਾਰ ਦਾ ਜਿਹੜਾ ਹੈ ਉਹ ਗੁਰੂ ਨਾਲ ਜੁੜਿਆ ਹੈ, ਸਤਿਗੁਰੂ ਨਾਲ ਜੁੜਿਆ ਹੈ, ਜਿਵੇਂ ਆਪਾਂ ਗੁਰਬਾਣੀ ਵਿੱਚ ਵੀ ਪੜ੍ਹਦੇ ਹਾਂ ਨਾ, ਸਭ ਪਰਿਵਾਰ ਚੜ੍ਹਾਇਆ ਬੇੜੇ। ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਗੁਰੂ ਦੇ ਨਾਲ ਜੁੜਦਾ ਹੈ, ਜਿਹੜਾ ਪਾਤਸ਼ਾਹ ਦੇ ਨਾਲ ਜੁੜਦਾ ਹੈ, ਤੇ ਸਤਿਗੁਰੂ ਮਹਾਰਾਜ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਦੇ ਤੇ ਮਿਹਰ ਕਰ ਦਿੰਦੇ ਨੇ। ਗੁਰਮੁਖੋ, ਸਭ ਪਰਿਵਾਰ ਚੜ੍ਹਾਇਆ ਬੇੜੇ, ਤੇ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਹੈ, ਸਤਿਗੁਰੂ ਮਹਾਰਾਜ ਜੀ ਨੇ ਬੜੀ ਵੱਡੀ ਰਹਿਮਤ ਕੀਤੀ। ਤੇ ਆਪਾਂ ਗੁਰਬਾਣੀ ਦੇ ਵਿੱਚ ਇਸ ਚੀਜ਼ ਨੂੰ ਪੜ੍ਹਦੇ ਹਾਂ, ਸਭ ਪਰਿਵਾਰ, ਪਾਤਸ਼ਾਹ ਜੀ ਨੇ ਕਿਰਪਾ ਕੀਤੀ ਨਾ, ਸਤਿਗੁਰੂ ਮਹਾਰਾਜ ਜੀ ਨੇ ਮਿਹਰਾਮਤ ਕਰ ਦਿੱਤੀ ਨਾ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜ੍ਹਾਇਆ ਬੇੜੇ। ਹੇ ਪਾਤਸ਼ਾਹ ਜੀ, ਤੇਰੀ ਕਿਰਪਾ ਹੈ, ਸਤਿਗੁਰੂ ਮਹਾਰਾਜ ਤੇਰੀ ਰਹਿਮਤ ਹੈ। ਤੇ ਆਪਾਂ ਪਹਿਲੀਆਂ ਪੰਕਤੀਆਂ ਪੜ੍ਹਦੇ ਹਾਂ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਉਹਨਾਂ ਨੇ ਜਪਿਆ ਉਵੇਂ ਤੂੰ ਜਪ। ਇੱਕ ਮਨ ਦੀ ਟਿਕਟਿਕੀ ਬਣਾ ਕੇ, ਇੱਕ ਮਨ ਨੂੰ ਇੱਕ ਪਾਸੇ ਲਾ ਕੇ ਯਾਦ ਰੱਖ, ਦੀਨ ਦਿਆਲ ਭਰੋਸੇ ਤੇਰੇ, ਹੇ ਪਾਤਸ਼ਾਹ ਤੇਰੇ ਭਰੋਸੇ, ਤੇਰੀ ਕਿਰਪਾ, ਤੇਰੀ ਰਹਿਮਤ, ਸਭ ਪਰਿਵਾਰ ਚੜ੍ਹਾਇਆ ਬੇੜੇ। ਤੂੰ ਸਾਰੇ ਪਰਿਵਾਰ ਨੂੰ ਹੀ ਬੇੜੇ ਵਿੱਚ ਚੜ੍ਹਾ ਦਿੱਤਾ। ਕਿਹੜੇ ਬੇੜੇ ਵਿੱਚ? ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਕਹਿੰਦੇ ਹੇ ਪਾਤਸ਼ਾਹ ਜੀ, ਤੂੰ ਨਾਨਕ ਨਾਮ ਦਾ ਐਸਾ ਜਹਾਜ਼ ਹੈ ਜੋ ਤੇਰੇ ਨਾਮ ਰੂਪੀ ਜਹਾਜ਼ ਦੇ ਵਿੱਚ ਸਵਾਰ ਹੋਏ ਤੇ ਉਹ ਇੱਕ ਵਾਰੀ ਚੜ੍ਹੇ ਤੇ ਉਹ ਪਰਲੇ ਪਾਰ ਗੁਰੂ ਦੇ ਦੁਆਰੇ ਤੇ ਜਾ ਕੇ ਉਤਰੇ ਤੇ ਉਹਨਾਂ ਨੂੰ ਪਾਰ ਲਗਾ ਦਿੱਤਾ। ਸਤਿਗੁਰੂ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ। ਪਿਆਰਿਓ, ਇਹ ਹੈ ਗੁਰੂ ਦੀ ਕਿਰਪਾ। ਬੇਨਤੀ ਕਰਾਂ ਗੁਰਮੁਖੋ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਪਰਿਵਾਰ ਦਾ ਜੇ ਇੱਕ ਵੀ ਮੈਂਬਰ ਗੁਰੂ ਨਾਲ ਜੁੜਿਆ ਹੋਇਆ ਨਾ, ਗੁਰੂ ਘਰ ਨਾਲ ਜੁੜਿਆ ਹੋਇਆ, ਸੇਵਾ ਸਿਮਰਨ ਕਰਦਾ ਤੇ ਉਹਦੀ ਸਿੱਧੀ ਨੀਅਤ ਹੈ, ਸਤਿਗੁਰੂ ਮਹਾਰਾਜ ਪੂਰੇ ਪਰਿਵਾਰ ਨੂੰ ਵੀ ਤਾਰ ਕੇ ਰੱਖ ਦਿੰਦੇ ਨੇ। ਪੂਰੇ ਪਰਿਵਾਰ ਦੀ ਦਸ਼ਾ ਉਹ ਚੇਂਜ ਕਰ ਸਕਦਾ ਇੱਕ ਵਿਅਕਤੀ, ਘਰ ਦਾ ਇੱਕ ਮੈਂਬਰ ਹੀ। ਸਾਧ ਸੰਗਤ, ਜੇ ਹੁਣ ਬਾਕੀ ਮੈਂਬਰ, ਬਾਕੀ ਤਾਂ ਜੀ ਉਹ ਮੜ੍ਹੀਆਂ ਮਸਾਣਾਂ ਨੂੰ ਪੂਜਦੇ ਆ ਜੀ, ਬਾਕੀ ਤਾਂ ਜੀ ਉੱਧਰ ਜਾਂਦੇ ਆ ਜੀ। ਸਾਧ ਸੰਗਤ, ਤੁਸੀਂ ਇੱਕ ਮੈਂਬਰ ਘਰ ਦੇ ਵਿੱਚੋਂ ਅਹਿਦ ਕਰ ਲਓ, ਇੱਕ ਮੈਂਬਰ ਘਰ ਦੇ ਵਿੱਚੋਂ ਜੇ ਗੁਰੂ ਨਾਲ ਜੁੜ ਗਿਆ, ਉਹ ਸਾਰੇ ਮੈਂਬਰਾਂ ਨੂੰ ਜੋੜ ਕੇ ਰੱਖ ਦੇਗਾ। ਉਹਦੇ ਵਿੱਚ ਇੰਨੀ ਤਾਕਤ ਹੈ, ਇੰਨੀ ਸਮਰੱਥ। ਜੇ ਪੂਰਾ ਪਰਿਵਾਰ ਜੁੜ ਗਿਆ, ਪੂਰੇ ਆਪਣੇ ਰਿਸ਼ਤੇਦਾਰਾਂ ਨੂੰ, ਇੱਕ ਮੁਹੱਲੇ ਨੂੰ ਜੋੜਨ ਦੀ ਤਾਕਤ ਰੱਖਦਾ, ਇੱਕ ਮੁਹੱਲਾ ਪੂਰੇ ਪਿੰਡ ਨੂੰ ਤੇ ਪਿੰਡ ਤੋਂ ਛੱਡੋ ਤੇ ਪੂਰੇ ਸ਼ਹਿਰ ਨੂੰ ਜੋੜਨ ਦੀ ਤਾਕਤ ਰੱਖਦਾ ਹੈ ਸਾਧ ਸੰਗਤ, ਜੇ ਪੂਰਾ ਪ੍ਰੋਪਰ ਗੁਰੂ ਵਾਲਾ ਬਣ ਜਾਏ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ, ਜਬ ਇਹ ਗਹਿ ਵਿਪਰਨ ਕੀ ਰੀਤ, ਤੋ ਮੈਂ ਨਾ ਕਰੂੰ ਇਨਕੀ ਪ੍ਰਤੀਤ। ਪਰਾ ਕੰਮ ਸਾਡੇ ਛੱਡਦੇ ਨਹੀਂ ਹੈਗੇ।
ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਪਾਤਸ਼ਾਹ ਕਹਿੰਦੇ ਜਦੋਂ ਇਹ ਨਿਆਰੇ ਬਣ ਕੇ ਰਹਿਣਗੇ ਉਦੋਂ ਤੱਕ ਮੇਰਾ ਤੇਜ ਪ੍ਰਤਾਪ ਸਾਰਾ ਇਹਨਾਂ ਦੇ ਨਾਲ ਹੈ, ਮੇਰਾ ਸਾਰਾ ਆਸ਼ੀਰਵਾਦ ਇਹਨਾਂ ਦੇ ਨਾਲ ਹੈ। ਤੇ ਜਦੋਂ ਇਹ ਐਸੇ ਕੰਮ ਕਰਨਗੇ, ਕਹਿੰਦੇ ਉਦੋਂ ਫਿਰ ਇਹਨਾਂ ਦਾ ਭਰੋਸਾ ਕਿਵੇਂ ਤੇ ਕਿੰਜ ਕੀਤਾ ਜਾ ਸਕਦਾ ਹੈ। ਸਾਧ ਸੰਗਤ, ਸਪਸ਼ਟ ਹੀ ਗੱਲ ਮੇਰੇ ਸਤਿਗੁਰੂ ਨੇ ਕਹਿ ਦਿੱਤੀ, ਸਪਸ਼ਟ ਹੀ ਗੱਲ ਮੇਰੇ ਪਾਤਸ਼ਾਹ ਨੇ ਕਹਿ ਦਿੱਤੀ। ਹੁਣ ਇਦੋਂ ਉੱਤੇ ਤੇ ਕੁਝ ਹੋਰ ਹੈ ਹੀ ਨਹੀਂ ਪਿਆਰਿਓ, ਇਦੋਂ ਉੱਤੇ ਜੇ ਕੁਝ ਹੋਰ ਹੈਗਾ ਤੇ ਦੱਸੋ। ਸੋ ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਸਮਝ ਕੇ ਵੇਖੋ, ਇਹਨਾਂ ਚੀਜ਼ਾਂ ਨੂੰ ਵਿਚਾਰ ਕੇ ਵੇਖੋ। ਸੋ ਆਪਾਂ ਬੇਨਤੀ ਕਰੀਏ ਗੁਰਮੁਖੋ, ਸਤਿਗੁਰੂ ਮਹਾਰਾਜ ਕਹਿੰਦੇ ਮਨੋਕਾਮਨਾ ਉਹਨਾਂ ਦੀ ਪੂਰੀ ਹੁੰਦੀ ਹੈ ਜਿਹੜੇ ਸਤਿਗੁਰੂ ਮਹਾਰਾਜ ਜੀ ਦੇ ਨਾਲ ਜੁੜਦੇ ਨੇ। ਮੂਲ ਮੰਤਰ ਤੋਂ ਸ਼ੁਰੂਆਤ ਕਰ ਲਓ, ਮੂਲ ਮੰਤਰ ਦੇ ਨਾਲ ਹੀ ਜੁੜ ਕੇ ਵੇਖ ਲਓ, 15 ਕੁ ਦਿਨ ਕਰਕੇ ਵੇਖ ਲਓ, ਤੁਹਾਨੂੰ ਆਪਣੇ ਆਪ ਤਾਕਤ ਪਤਾ ਚੱਲੇਗੀ, ਆਪਣੇ ਆਪ ਅਹਿਸਾਸ ਹੋਵੇਗਾ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਨਾ, ਉਹ ਕਿਵੇਂ ਵਰਤਦੀ ਹੈ, ਕਿਵੇਂ ਸਤਿਗੁਰੂ ਮਹਾਰਾਜ ਤੁਹਾਡੇ ਤੇ ਮਿਹਰਾਮਤ ਕਰਦੇ ਨੇ। ਗੁਰਸਿੱਖੋ, ਇੱਕ ਵਾਰੀ ਕਰਕੇ ਵੇਖੋ, ਇੱਕ ਵਾਰੀ ਜਪ ਕੇ ਤਾਂ ਵੇਖੋ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।